ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਤੇ ਵੀਰੋ, ਅੱਜ ਆਪਾਂ ਨਾ ਤੁਹਾਨੂੰ ਦਿਖਾਉਣੇ ਆਗੇ ਕਣਕ ਤੇ ਸਰ੍ਹੋਂ, ਕਿਉਂਕਿ ਹੁਣ ਉਰੇ ਕੀ ਟਾਈਮ ਆਗਾ ਵੀ ਜਿਵੇਂ ਕਣਕ ਪੱਕ ਚੁੱਕੀ ਹੈਗੀ Australia ਦੇ ਵਿੱਚ ਤੇ ਨਾਲੇ ਸਰ੍ਹੋਂ, ਤੇ ਹੁਣ ਵਾਢੀ ਵੀ ਚੱਲ ਰਹੀ ਹੈਗੀ। ਤੇ ਅੱਜ ਆਪਾਂ ਖੇਤਾਂ 'ਚ ਆਏ ਸੀਗੇ ਬਾਹਰ, ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆਗੇ। ਤੇ ਪਹਿਲਾਂ ਆਪਾਂ ਉਰੇ ਰੁਕ ਗਏ ਸੀਗੇ, ਉਰੇ ਸਰ੍ਹੋਂ ਦੇਖੀ, ਕਿਉਂਕਿ ਉਰੇ ਏਦਾਂ ਰਸਤਾ ਬਣਿਆ ਹੋਇਆ ਹੈਗਾ। ਨਹੀਂ ਨਾ ਮੋਸਟਲੀ ਉਰੇ ਕੀ ਹੁੰਦਾ ਵੀ ਰੋਡ ਦੇ ਉੱਪਰ ਨਾ ਤਾਰ ਲੱਗੀ ਹੁੰਦੀ ਹੈਗੀ ਸਾਰੇ ਕਿਤੇ, ਵੀ ਐਵੇਂ ਅੰਦਰ ਜਾਣ ਨੂੰ ਰਸਤਾ ਨਹੀਂ ਹੁੰਦਾ ਹੈਗਾ। ਤਾਂ ਉਰੇ ਰੁਕੇ ਸੀ ਆਪਾਂ। ਆਜੋ ਪਹਿਲਾਂ ਆਪਾਂ ਤੁਹਾਨੂੰ ਸਰ੍ਹੋਂ ਦਿਖਾਈਏ। ਤੇ ਬਾਕੀ ਨਾ ਉਰੇ ਕੀ ਹੈਗਾ, ਹੁਣ ਜਿਵੇਂ ਤੁਸੀਂ ਆਹ ਦੂਰੇ ਮਤਲਬ ਦੇਖ ਰਹੇ ਹੋਵੋਗੇ, ਜਿਵੇਂ ਸਾਰੇ ਉਹ ਪਰਾਂ ਕਣਕ ਏ ਕਣਕ ਆ ਗਈ। ਇੱਥੇ ਕੋਈ ਐਵੇਂ ਨਹੀਂ ਹੈਗਾ ਵੀ ਪੱਧਰ ਥਾਂ ਆਗਾ, ਉੱਚਾ ਨੀਵਾਂ ਥਾਂ ਆਗਾ, ਹਨਾ, ਏਦਾਂ ਕਣਕ ਹੋਈ ਹੋਈ ਆ। ਆਹ ਦੇਖੋ, ਤੁਹਾਨੂੰ ਆਪਾਂ ਸਰ੍ਹੋਂ ਦਿਖਾਉਣੇ ਆਗੇ। ਤੇ ਜਿਹੜੀ ਸਰ੍ਹੋਂ ਆ ਗਈ, ਸਰ੍ਹੋਂ ਦਿਖਾਈਏ। ਆਹ ਦੇਖੋ ਤੁਸੀਂ, ਏਦਾਂ ਦੀ ਮਤਲਬ ਸਰ੍ਹੋਂ ਆ ਗਈ ਉਰੇ ਇਹ, ਤੇ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈਗੀ ਇਹ। ਤੇ ਮੈਨੂੰ ਲੱਗਦਾ ਵੀ ਇਹ ਬਸ ਇਹਦੀ ਕਰ ਲੈਣਗੇ ਵਾਢੀ ਹੁਣ, ਕਿਉਂਕਿ ਆਪਾਂ ਉਰੇ ਦੇਖਾਂਗੇ, ਜੇ ਕੋਈ ਮਸ਼ੀਨ ਚੱਲਦੀ ਹੋਈ ਤੁਹਾਨੂੰ ਦਿਖਾ ਦਾਂਗੇ। ਤੇ ਆਪਾਂ ਵੀ ਦੇਖਣਾ ਚਾਹੁੰਦੇ ਆਂਗੇ ਵੀ ਹਨਾ ਉਰੇ ਦੀ ਕੰਬਾਈਨਾਂ ਵਗੈਰਾ ਕਿੱਦਾਂ ਨੇ ਤੇ ਕਿੱਦਾਂ ਕਟਾਈ ਕਰਦੀਆਂ ਨੇ। ਵੈਸੇ ਪਿੱਛੇ ਆਪਾਂ ਦੇਖ ਕੇ ਆਏ ਸੀਗੇ, ਮਤਲਬ ਕਣਕ ਵੱਢੀ ਹੋਈ ਸੀਗੀ ਤੇ ਉਹਦੀਆਂ ਜਿਹੜੀਆਂ ਇਹ ਨਾ ਗੱਠਾਂ ਬਣਾ ਕੇ ਰੱਖ ਲੈਂਦੇ ਨੇਗੇ, ਗੱਠਾਂ ਬਣੀਆਂ ਹੋਈਆਂ ਸੀ। ਅੱਗੇ ਆਪਾਂ ਦੇਖਦੇ ਆਂਗੇ, ਤੁਹਾਨੂੰ ਗੱਠਾਂ ਦਿਖਾਵਾਂਗੇ, ਕਿਉਂਕਿ ਇਹ ਤੂੜੀ ਆਪਣੇ ਵਾਂਗੂ ਨਹੀਂ ਕਰਦੇ ਹੈਗੇ, ਜਿਵੇਂ ਆਪਾਂ ਤੂੜੀ ਕਰਦੇ ਆ ਨਾ, ਏਦਾਂ ਨਹੀਂ ਕਰਦੇ, ਇਹ ਗੱਠਾਂ ਬਣਾ ਲੈਂਦੇ ਨੇਗੇ। ਤੇ ਬਾਕੀ ਉਹ ਸਾਹਮਣੇ ਉਧਰ ਕਣਕ ਵੱਢ ਰੱਖੀ ਆ ਭਰਾਵੋ, ਤੇ ਆਹ ਸਾਰੇ ਖੇਤ ਨਾ ਉੱਚੇ ਨੀਵੇਂ, ਵਿੱਚ ਹੀ ਦਰਖਤ ਲੱਗੇ ਹੋਏ ਨੇ, ਬਹੁਤ ਸੋਹਣੀਆਂ ਲੋਕੇਸ਼ਨਾਂ ਨੇਗੀਆਂ, ਮਤਲਬ ਐਦੀ ਕਣਕ ਆ ਗਈ ਸਾਰੇ ਕਿਤੇ। ਤੇ ਵੀਰੋ, ਆਹ ਦੇਖੋ, ਆਪਾਂ ਅੱਗੇ ਆਏ ਸੀਗੇ ਨਾ, ਇੱਥੇ ਸਾਰੇ ਤੁਸੀਂ ਦੇਖੋ ਵੀ ਕਿਵੇਂ ਉੱਚਾ ਨੀਵਾਂ ਥਾਂ ਆਗਾ ਤੇ ਸਾਰੇ ਇਹ ਕਣਕ ਆ ਗਈ। ਆ ਜਿੰਨਾ ਤੁਸੀਂ ਦੇਖ ਰਹੇ ਹੋ ਨਾ, ਸਾਰੇ ਕਣਕ ਏ ਕਣਕ ਆ ਗਈ ਦੂਰ ਤੱਕ। ਤੇ ਆਹ ਸਰ੍ਹੋਂ ਆ ਗਈ ਇੱਧਰ ਵੀ। ਤੇ ਬਾਕੀ ਤੁਸੀਂ ਦੇਖੋ ਨਾ ਕਿੱਦਾਂ ਦਾ ਹੈਗਾ ਜਿਹੜਾ ਇਹਨਾਂ ਦਾ, ਨਾਲੇ ਵਿਊ ਦੇਖੋ ਇੱਥੇ ਤੁਸੀਂ। ਤੇ ਭਰਾਵੋ, ਆਪਾਂ ਫਾਈਨਲੀ ਆਪਾਂ ਨੂੰ ਕਣਕ ਮਿਲ ਗਈ ਉਰੇ ਨੇੜੇ, ਤੇ ਆਪਾਂ ਤੁਹਾਨੂੰ ਦਿਖਾਈਏ ਵੀ ਕਿੰਨੀ ਕੁ ਇਹ ਹੋ ਗਈ। ਤੇ ਆਹ ਦੇਖੋ ਤੁਸੀਂ ਕਣਕ, ਇਹ ਮਤਲਬ ਥੋੜੀ ਹਜੇ ਨਰਮ ਆ ਗਈ ਇਹ, ਜਿਵੇਂ ਮੈਂ ਖਾ ਕੇ ਦੇਖੀ ਨਾ, ਤਾਂ ਥੋੜਾ ਜਿਹਾ ਦਾਣਾ ਜਿਹੜਾ ਨਰਮ ਆਗਾ, ਤਾਂ ਹੀ ਹਜੇ ਇਹਨਾਂ ਨੇ ਵੱਢੀ ਨਹੀਂ ਹੈਗੀ ਕਣਕ ਇਹ। ਆਹ ਰਸਤਾ ਮਿਲ ਗਿਆ, ਖੁੱਲਾ ਪਿਆ ਸੀਗਾ ਗੇਟ। ਤੇ ਆਹ ਤੁਸੀਂ ਦੇਖ ਰਹੇ ਹੋਵੋਗੇ ਏਦਾਂ ਪਹਾ ਗਾ, ਜਿਵੇਂ ਆਪਣੇ ਪਹੇ ਹੁੰਦੇ ਨੇਗੇ ਹਨਾ। ਤੇ ਆਹ ਤੁਸੀਂ ਦੇਖੋ ਸਾਰੇ ਕਣਕ ਏ ਕਣਕ ਆ ਗਈ, ਮਤਲਬ ਵਧੀਆ ਪੱਕੀ ਪਈ ਹੈਗੀ। ਆਜੋ ਵੀਰੋ, ਅਕਸਰ ਨਾ ਮੈਂ ਤਾਂ ਇਹ ਟੀਵੀ 'ਚ ਦੇਖਦਾ ਹੁੰਦਾ ਸੀਗਾ ਵੀ ਉੱਚੇ ਨੀਵੇਂ ਖੇਤ, ਵੀ ਕੰਬਾਈਨ ਆਪਾਂ ਜਦੋਂ ਚੱਲਦੀ ਹੁੰਦੀ ਸੀਗੀ ਨਾ, ਵੀ ਬਿਨਾਂ ਇਹ ਕਿਵੇਂ ਮਤਲਬ ਕਣਕ ਹੋ ਜਾਂਦੀ ਹੈਗੀ ਉੱਚੇ ਨੀਵੇਂ, ਕੋਈ ਪੱਧਰ ਥਾਂ ਨਹੀਂ, ਕੋਈ ਵੱਟ ਨਹੀਂ ਹੈਗੀ। ਤੇ ਤੁਸੀਂ ਆਹ ਦੇਖੋ ਨਾ, ਉਹੀ ਚੀਜ਼ ਆਪਾਂ ਮੈਂ ਅੱਜ ਸੇਮ ਦੇਖ ਰਿਹਾ ਹੈਗਾ, ਮਤਲਬ ਜਿਹੜੀ ਮੈਂ ਟੀਵੀ ਤੇ ਦੇਖਦਾ ਹੁੰਦਾ ਸੀਗਾ ਜਾਂ ਮੋਬਾਈਲ ਤੇ ਆਪਾਂ ਉਦੋਂ ਘਰੇ ਦੇਖਦੇ ਹੁੰਦੇ ਸੀਗੇ, ਉਹੀ ਚੀਜ਼ ਸੇਮ ਆ ਗਈ, ਉੱਚਾ ਨੀਵਾਂ ਥਾਂ, ਐਦਾਂ ਸਾਰੇ ਕਣਕ ਏ ਕਣਕ ਆ ਗਈ। ਆਹ ਦੇਖੋ ਤੁਸੀਂ ਇਹ, ਤੇ ਕੋਈ ਵੱਟ ਨਹੀਂ ਪਾਈ ਹੋਈ ਹੈਗੀ, ਕੋਈ ਇੱਥੇ ਬੋਰ ਨਹੀਂ ਹੈਗਾ, ਐਦਾਂ ਮੀਂਹ ਦੇ ਪਾਣੀ ਨਾਲ ਐਦਾਂ ਹੀ ਹੋ ਜਾਂਦੀ ਆ ਕਣਕ ਸਾਰੇ ਇਹ, ਕੋਈ ਖਾਦ ਖੂਦ ਕੋਈ ਕੁਝ ਨਹੀਂ ਪਾਉਂਦੇ ਹੈਗੇ ਐਦਾਂ ਇਹ।
ਤੇ ਆਹ ਇਹਨਾਂ ਦਾ ਜਿਵੇਂ ਆਪਾਂ ਪਹਾ ਛੱਡ ਲੈਂਦੇ ਆਂਗੇ, ਐਵੇਂ ਰਸਤਾ ਬਣਿਆ ਹੋਇਆ ਹੈਗਾ। ਤੇ ਬਾਕੀ ਆਪੋ ਆਪਦੇ ਜਿਵੇਂ ਇਹਨਾਂ ਦੀਆਂ ਤਾਰਾਂ ਲੱਗੀਆਂ ਹੁੰਦੀਆਂ ਨੇ ਬਸ, ਜਿਵੇਂ ਆਹ ਕਿਸੇ ਹੋਰ ਦਾ ਖੇਤ ਆ ਗਿਆ ਤੇ ਆਹ ਕਿਸੇ ਹੋਰ ਦਾ ਖੇਤ ਆ ਗਿਆ। ਤੇ ਵੀਰੋ ਇੱਥੇ ਨਾ ਆਹ ਲਾਲ ਮਿੱਟੀ ਹੈਗੀ, ਮਤਲਬ ਇੱਥੇ ਸਾਰੇ ਲਾਲ ਮਿੱਟੀ ਹੈਗੀ, ਮਤਲਬ ਸਾਰੇ Australia ਦੇ ਵਿੱਚ। ਜੇ ਤੁਸੀਂ ਦੇਖੋਗੇ, ਆਹ ਦੇਖੋ, ਇੱਥੇ ਨਾ ਇਦਾਂ ਦੀ ਮਿੱਟੀ ਆ, ਲਾਲ ਮਿੱਟੀ ਆ ਸਾਰੇ। ਤੇ ਬਾਕੀ ਆਹ ਦੇਖੋ ਨਾ ਇੱਧਰ ਸਾਹਮਣੇ ਦਿਖਾਈਏ ਤੁਹਾਨੂੰ ਆਪਣੇ ਭੇਡਾਂ ਨੇਗੀਆਂ ਇਹ। ਬਾਕੀ ਆਹ ਸਾਰਾ ਜਿਹੜਾ ਹੈਗਾ ਗਾ ਨਾ, ਏਦਾਂ ਵਿਹਲੇ ਪਏ ਨੇ ਖੇਤ ਇਹ। ਆਹ ਇਹਨਾਂ ਨੇ ਲੱਗਦਾ ਤਾਜ਼ੀ ਹੁਣ ਆਹ ਉਰੋਂ ਦਰਖਤ ਸੀ ਜਿਹੜਾ ਕੋਈ ਕੱਟਿਆ ਗਿਆ ਉਰੋਂ। ਤੇ ਇਦਾਂ ਵੀਰੋ ਇਹ ਨਾ ਸਟੋਰ ਕਰ ਲੈਂਦੇ ਨੇ ਕਿ ਕਣਕ ਵੱਢਣ ਤੋਂ ਬਾਅਦ ਗੱਠਾਂ। ਤੇ ਆਹ ਤੁਸੀਂ ਦੇਖੋ, ਆਪਾਂ ਨੂੰ ਰਸਤੇ 'ਚ ਮਿਲੀਆਂ ਸੀ। ਵੈਸੇ ਤਾਂ ਹੋਰ ਵੀ ਬਹੁਤ ਵੱਡੀਆਂ ਵੱਡੀਆਂ ਮਤਲਬ ਫੈਕਟਰੀਆਂ ਵਾਂਗੂ ਨਾ ਇਹਨਾਂ ਨੇ ਸਟੋਰ ਕਰ ਰੱਖਿਆ ਆ। ਤੇ ਪਰ ਉਹ ਨਾ ਕਾਫੀ ਦੂਰ ਆ, ਪ੍ਰਾਈਵੇਟ ਪ੍ਰਾਪਰਟੀ ਹੁੰਦੀ ਹੈਗੀ, ਆਪਾਂ ਇਦਾਂ ਜਾ ਨਹੀਂ ਸਕਦੇ ਹੈਗੇ ਹਨਾ। ਜਿਵੇਂ ਰਸਤੇ ਦੇ ਵਿੱਚ ਆਪਾਂ ਨੂੰ ਜਿਵੇਂ ਕੋਈ ਮਿਲ ਜਾਂਦੀ ਹੈਗੀ ਤੇ ਆਪਾਂ ਉੱਥੋਂ ਵੀਡੀਓ ਵਗੈਰਾ ਤਾਂ ਬਣਾ ਸਕਦੇ ਆਂਗੇ, ਪਰ ਆਪਾਂ ਐਵੇਂ ਕਿਸੇ ਦੀ ਮਤਲਬ ਪ੍ਰਾਈਵੇਟ ਪ੍ਰਾਪਰਟੀ 'ਚ ਅੰਦਰ ਨਹੀਂ ਜਾ ਸਕਦੇ ਹੈਗੇ ਆਪਾਂ। ਤੇ ਆਹ ਦੇਖੋ, ਰਸਤੇ 'ਚ ਮਿਲੀਆਂ ਸੀ ਆਪਾਂ ਨੂੰ, ਇਦਾਂ ਇਹ ਗੱਠਾਂ ਬਣਾ ਲੈਂਦੇ ਨੇਗੇ। ਬਾਕੀ ਕੋਈ ਆਪਾਂ ਨੂੰ ਹਜੇ ਮਿਲਿਆ ਨਹੀਂ ਰਸਤੇ ਦੇ ਵਿੱਚ ਕਿ ਨਾ ਕੋਈ ਮਸ਼ੀਨ ਚੱਲਦੀ, ਕਿਉਂਕਿ ਹੋ ਸਕਦਾ ਅੱਜ ਕੋਈ ਨਾ ਚੱਲੇ ਤੇ ਬਾਕੀ ਦਿਨ ਚੱਲਦੀ ਹੋਵੇ ਹਨਾ। ਬਟ ਇਹ ਆ ਵੀ ਚਲੋ ਦੇਖਦੇ ਆ, ਟਰਾਈ ਕਰਾਂਗੇ, ਜੇ ਆਪਾਂ ਨੂੰ ਹੋਰ ਅੱਗੇ ਕੋਈ ਮਿਲ ਗਿਆ ਤੇ ਆਪਾਂ ਫਿਰ ਦੇਖਾਂਗੇ ਕਿਵੇਂ ਮਤਲਬ ਇਹ ਗੱਠਾਂ ਬਣਾਉਂਦੇ ਨੇਗੇ ਜਾਂ ਕੀ ਇੱਥੇ ਦਾ ਸਿਸਟਮ ਹੈਗਾ। ਵੈਸੇ ਤਾਂ ਚਲੋ ਆਪਣੇ ਵੀ ਹੁਣ ਮਸ਼ੀਨਾਂ ਦਾ ਪਤਾ ਹੀ ਆਪਾਂ ਨੂੰ, ਪਰ ਇਹ ਹੁੰਦਾ ਵੀ ਚਲੋ ਇੱਥੇ ਦੀ ਤਕਨੀਕ ਦਾ ਪਤਾ ਲੱਗ ਜਾਂਦਾ ਵੀ ਕਿੱਦਾਂ ਦੀ ਤਕਨੀਕ ਆ ਗਈ। ਤੇ ਵੀਰੋ ਘੁੰਮਦੇ ਘੁੰਮਦੇ ਆਪਾਂ ਆ ਗਏ ਸੀ ਵਾਪਿਸ, ਕਿਉਂਕਿ ਕੁਛ ਆਪਾਂ ਨੂੰ ਮਿਲਿਆ ਨਹੀਂ ਹੈਗਾ ਮਸ਼ੀਨ ਵਗੈਰਾ। ਤੇ ਫਿਰ ਉਹ ਤਾਂ ਐਵੇਂ ਰਸਤਾ ਸੀ ਵੀ ਅੱਗੇ ਅੱਗੇ ਜਿੰਨਾ ਮਰਜ਼ੀ ਆਪਾਂ ਜਾਈ ਚੱਲੀਏ। ਤੇ ਇੱਧਰ ਤੁਸੀਂ ਦੇਖੋ ਵਿਊ, ਦਿਖਾਈਏ ਤੁਹਾਨੂੰ ਅੱਜ ਆਪਾਂ।